ਕਿਸੇ ਸਮੇਂ ਦੇ ਵਿੱਚ ਇਹ ਕਿਲ੍ਹੇ ਦੇ ਵਿੱਚ Bibi Rajni ji ਉਹ ਅ, ਰਹਿੰਦੇ ਹੁੰਦੇ ਸੀਗੇ। ਉੱਪਰ ਬੋਰਡ ਲੱਗਿਆ ਹੋਇਆ ਗੁਰਦੁਆਰਾ ਬੀਬੀ ਅ, ਰਜਨੀ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ Patti. ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ Bibi Rajni ji ਦੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਵਾਂਗੇ, ਜੋ ਕਿ ਸ਼ਹਿਰ Patti ਦੇ ਵਿੱਚ ਸਥਿਤ ਨੇ। ਜਿਵੇਂ ਪਿਛਲੇ ਦਿਨਾਂ ਦੇ ਵਿੱਚ ਪੰਜਾਬੀ ਅ, ਫਿਲਮ ਆਈ ਹੈ Bibi Rajni ji ਦੇ ਇਤਿਹਾਸ ਦੇ ਉੱਪਰ, ਤੇ ਜਿਨ੍ਹਾਂ ਨੇ ਉਹ ਫਿਲਮ ਦੇਖੀ ਹੈ ਉਹਨਾਂ ਨੂੰ ਮਤਲਬ ਪਤਾ ਹੋਣਾ ਕਿ Bibi Rajni ji Patti ਰਿਆਸਤ ਨਾਲ ਸੰਬੰਧ ਰੱਖਦੇ ਸੀਗੇ। ਤੇ ਇਹ ਪਿੱਛੇ ਗੁਰਦੁਆਰਾ ਸਾਹਿਬ ਨੇ, ਇਸ ਸਮੇਂ ਜਿਹੜੇ ਗੁਰਦੁਆਰਾ ਸਾਹਿਬ ਦੇ ਤੁਸੀਂ ਦਰਸ਼ਨ ਕਰ ਰਹੇ ਹੋ ਇਹ Patti ਸ਼ਹਿਰ ਦੇ ਵਿੱਚ ਨੇ। ਬਾਕੀ ਸਾਰਾ ਆਪਾਂ ਇਤਿਹਾਸ ਤੁਹਾਨੂੰ ਇਹ ਵੀਡੀਓ ਦੇ ਵਿੱਚ ਦੱਸਾਂਗੇ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਵਾਂਗੇ। ਅੱਜ ਦੀ ਵੀਡੀਓ 'ਚ ਬਣੇ ਰਹੋ। ਤੇ ਚੱਲਦੇ ਹਾਂ ਆਪਾਂ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ। ਉੱਪਰ ਬੋਰਡ ਲੱਗਿਆ ਹੋਇਆ ਗੁਰਦੁਆਰਾ ਬੀਬੀ ਅ, ਰਜਨੀ ਜੀ। ਇਹ ਗੁਰਦੁਆਰਾ ਸਾਹਿਬ ਸ਼ਹਿਰ Patti ਦੇ ਵਿੱਚ ਨੇ ਤੇ ਅ, ਰ- ਆਪਣੇ ਰੇਲਵੇ ਸਟੇਸ਼ਨ ਦੇ ਨੇੜੇ ਆ ਕੇ। ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਅ, ਦਰਸ਼ਨ ਕਰਵਾਉਂਦੇ ਹਾਂ ਆਪਾਂ ਤੇ ਨਾਲੇ ਸਾਰਾ ਇਤਿਹਾਸ ਗੁਰਦੁਆਰਾ ਸਾਹਿਬ ਦਾ ਆਪਾਂ ਦੱਸਾਂਗੇ।
Bibi Rajni ji Patti ਰਿਆਸਤ ਨਾਲ ਸੰਬੰਧ ਰੱਖਦੇ ਸੀ ਅਤੇ ਉਹਨਾਂ ਦੇ ਪਿਤਾ ਦਾ ਨਾਮ ਸੀ ਦੁਨੀ ਚੰਦ। ਜਿਹੜੇ ਉਹਨਾਂ ਦੇ ਪਿਤਾ ਸੀ ਦੁਨੀ ਚੰਦ, ਉਹ Patti ਰਿਆਸਤ ਦੇ ਰਾਜਾ ਸੀਗੇ ਅਤੇ ਦੁਨੀ ਚੰਦ ਦੇ ਸੱਤ ਬੇਟੀਆਂ ਸੀ, ਉਹਨਾਂ ਦੇ ਵਿੱਚੋਂ ਇੱਕ ਸੀਗੀ Bibi Rajni ji. ਅਤੇ ਇੱਕ ਦਿਨ ਦੁਨੀ ਚੰਦ ਨੇ ਆਪਣੀਆਂ ਸੱਤੇ ਬੇਟੀਆਂ ਨੂੰ ਪੁੱਛਿਆ ਕਿ ਤੁਸੀਂ ਕਿਸ ਦਾ ਦਿੱਤਾ ਖਾਂਦੇ ਹੋ? Bibi Rajni ਜੀ ਦੀਆਂ ਜਿਹੜੀਆਂ ਛੇ ਭੈਣਾਂ ਸੀ ਉਹਨਾਂ ਨੇ ਕਿਹਾ, ਪਿਤਾ ਜੀ ਅਸੀਂ ਤੁਹਾਡਾ ਦਿੱਤਾ ਖਾਂਦੇ ਹਾਂ। ਪਰ Bibi Rajni ji ਨੇ ਕਿਹਾ ਕਿ ਪਿਤਾ ਜੀ ਮੈਂ ਪਰਮਾਤਮਾ ਦਾ ਦਿੱਤਾ ਖਾਂਦੀ ਹਾਂ। ਇਹ ਗੱਲ ਸੁਣ ਕੇ ਦੁਨੀ ਚੰਦ ਕ੍ਰੋਧ ਵਿੱਚ ਆ ਗਿਆ। ਦੁਨੀ ਚੰਦ ਨੂੰ ਬਹੁਤ ਗੁੱਸਾ ਆਇਆ, ਕਿਉਂਕਿ ਉਹਨਾਂ ਦੀਆਂ ਛੇ ਬੇਟੀਆਂ ਨੇ ਕਿਹਾ ਸੀ ਕਿ ਮੈਂ ਪਿਤਾ ਦਾ ਦਿੱਤਾ ਖਾਂਦੇ ਹਾਂ ਅਸੀਂ, ਪਰ Bibi Rajni ji ਨੇ ਕਹਿਤਾ ਸੀ ਕਿ ਅਸੀਂ ਪਰਮਾਤਮਾ ਦਾ ਦਿੱਤਾ ਖਾਂਦੇ ਹਾਂ। ਜਿਹੜੇ ਦੁਨੀ ਚੰਦ ਸੀ ਉਹ ਪਰਮਾਤਮਾ ਨੂੰ ਨਹੀਂ ਮੰਨਦੇ ਸੀਗੇ, ਪਰਮਾਤਮਾ 'ਚ ਵਿਸ਼ਵਾਸ ਨਹੀਂ ਰੱਖਦੇ ਸੀਗੇ। ਇਸ ਕਰਕੇ ਉਹਨਾਂ ਨੂੰ ਬਹੁਤ ਕ੍ਰੋਧ ਆਇਆ, ਬਹੁਤ ਗੁੱਸਾ ਆਇਆ। ਉਹ ਇਹ ਗੱਲ ਸੁਣ ਕੇ ਉਹਨਾਂ ਨੇ Bibi Rajni ji ਦਾ ਵਿਆਹ ਇੱਕ ਪਿੰਗਲੇ ਨਾਲ ਕਰ ਦਿੱਤਾ ਅਤੇ ਘਰੋਂ ਵੀ ਨਿਕਾਲਾ ਦੇ ਦਿੱਤਾ। ਅਤੇ Bibi Rajni ji ਘਰੋਂ ਪਿੰਗਲੇ ਪਤੀ ਦੀ ਖਾਰੀ ਚੁੱਕ ਕੇ ਵੱਖ-ਵੱਖ ਗੁਰਧਾਮਾਂ ਦੇ ਦਰਸ਼ਨ ਕਰਦੇ ਹੋਏ ਸ਼੍ਰੀ ਅੰਮ੍ਰਿਤਸਰ ਸਾਹਿਬ ਪਹੁੰਚੇ। ਪਤੀ ਨੂੰ ਇੱਕ ਛੱਪੜੀ ਦੇ ਕੰਢੇ ਇੱਕ ਬੇਰੀ ਦੇ ਰੁੱਖ ਹੇਠ ਬਿਠਾ ਕੇ ਆਪ ਪ੍ਰਸ਼ਾਦੇ ਦਾ ਪ੍ਰਬੰਧ ਕਰਨ ਲਈ ਗਏ। ਉਸੇ ਛੱਪੜੀ ਵਿੱਚ ਕਾਲੇ ਕਾਂ ਡੁਬਕੀਆਂ ਮਾਰ-ਮਾਰ ਚਿੱਟੇ ਹੋ ਕੇ ਨਿਕਲਦੇ। ਇਹ ਸਭ ਵੇਖ ਕੇ ਪਿੰਗਲਾ ਵੀ ਰਿੜਦਾ ਰਿੜਦਾ ਉਸ ਛੱਪੜੀ ਵਿੱਚ ਪਹੁੰਚ ਗਿਆ। ਇਸ਼ਨਾਨ ਉਪਰੰਤ ਉਹਨਾਂ ਦਾ ਜਿਹੜਾ ਕੋਹੜ ਦਾ ਰੋਗ ਸੀ ਉਹ ਮੁਕਤ ਹੋ ਗਿਆ। ਇਸ ਤਰ੍ਹਾਂ ਅੰਮ੍ਰਿਤਸਰ ਸੋਮੇ ਦੀ ਨਿਸ਼ਾਨਦੇਹੀ ਹੋਈ। ਬਾਬਾ ਬੁੱਢਾ ਜੀ ਦੇ ਕਹਿਣ 'ਤੇ ਸ੍ਰੀ ਗੁਰੂ ਰਾਮਦਾਸ ਜੀ ਨੇ ਪੰਦਰਾਂ ਸੌ ਤਿਹੱਤਰ ਈਸਵੀ ਨੂੰ ਇਸੇ ਛੱਪੜੀ ਵਾਲੇ ਪਾਸਿਓਂ ਸਰੋਵਰ ਦੀ ਕਾਰ ਸੇਵਾ ਸ਼ੁਰੂ ਕਰਵਾਈ, ਜੋ ਕਿ ਪੰਦਰਾਂ ਸੌ ਸਤੱਤਰ ਈਸਵੀ ਨੂੰ ਸੰਪੂਰਨ ਹੋਈ। ਇਸ ਕਾਰ ਸੇਵਾ ਵਿੱਚ Bibi Rajni ji ਨੇ ਹੋਰ ਮਾਈਆਂ ਭੈਣਾਂ ਨਾਲ ਰਲ ਕੇ ਬਾਬਾ ਬੁੱਢਾ ਜੀ, ਭਾਈ ਗੁਰਦਾਸ ਜੀ ਅਤੇ ਹੋਰ ਸਿੱਖਾਂ ਨਾਲ ਮਿਲ ਕੇ ਸਿਰ ਦੇ ਉੱਪਰ ਟੋਕਰੀ ਚੱਕ ਕੇ ਅਹਿਮ ਸੇਵਾ ਨਿਭਾਈ। ਉਸ ਬੇਰੀ ਨੂੰ ਅੱਜ ਕੱਲ੍ਹ ਦੁੱਖ ਭੰਜਣੀ ਬੇਰੀ ਦਾ ਦਰਜਾ ਪ੍ਰਾਪਤ ਹੈ ਅਤੇ ਅੰਮ੍ਰਿਤ ਸੋਮਾ ਅੰਮ੍ਰਿਤਸਰ ਸਰੋਵਰ ਦਾ ਰੂਪ ਧਾਰਨ ਕਰ ਚੁੱਕਿਆ ਹੈ, ਜਿਸ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ਼ੋਭਾਇਮਾਨ ਹਨ। ਇਹ ਸਾਰਾ ਇਤਿਹਾਸ ਹੈ Bibi Rajni ji ਦਾ।
ਇੱਥੇ ਦਰਬਾਰ ਸਾਹਿਬ ਦੇ ਵਿੱਚ ਕੁਛ ਉਸ ਸਮੇਂ ਦਾ ਜਿਹੜਾ ਦ੍ਰਿਸ਼ ਦਿਖਾਇਆ ਹੋਇਆ ਕਿ ਕਿਸ ਤਰ੍ਹਾਂ ਬੀਬੀ ਰਜਨੀ ਜੀ ਦੇ ਪਤੀ ਨੇ ਉਹ ਛੱਪੜੀ ਦੇ ਵਿੱਚ ਇਸ਼ਨਾਨ ਕੀਤਾ ਅਤੇ ਕਿਸ ਤਰ੍ਹਾਂ ਬੀਬੀ ਰਜਨੀ ਜੀ ਆਪਣੇ ਪਤੀ ਨੂੰ ਲੈ ਕੇ ਜਾਂਦੇ ਸੀਗੇ, ਉਹ ਸਾਰਾ ਉਸ ਸਮੇਂ ਦਾ ਦ੍ਰਿਸ਼ ਇੱਥੇ ਜਿਹੜਾ ਉਹ ਦਿਖਾਇਆ ਹੋਇਆ ਹੈ। ਇੱਥੇ ਵੀ ਬੀਬੀ ਰਜਨੀ ਜੀ ਦੇ ਸਮੇਂ ਦਾ ਦ੍ਰਿਸ਼ ਦਿਖਾਇਆ ਹੋਇਆ ਵੀ ਕਿਸ ਤਰ੍ਹਾਂ ਬੀਬੀ ਰਜਨੀ ਜੀ ਆਪਣੇ ਪਤੀ ਨੂੰ ਉਹ ਖਿੱਚ ਕੇ ਲੈ ਕੇ ਜਾਂਦੇ ਹੁੰਦੇ ਸੀਗੇ। ਉਹ ਸਾਰਾ ਇਤਿਹਾਸ ਆਪਾਂ ਤੁਹਾਨੂੰ ਦੱਸਿਆ ਅਤੇ ਦਰਬਾਰ ਸਾਹਿਬ ਦੇ ਵਿੱਚ ਇਤਿਹਾਸ ਵਾਲਾ ਬੋਰਡ ਵੀ ਸਾਰਾ ਲੱਗਿਆ ਹੋਇਆ, ਸਾਰੀ ਹਿਸਟਰੀ ਆਪਾਂ ਦੱਸੀ ਹੈ ਅਤੇ ਬੀਬੀ ਰਜਨੀ ਜੀ ਦੇ ਸਮੇਂ ਦਾ ਦ੍ਰਿਸ਼ ਵੀ ਇਹ ਦਰਬਾਰ ਸਾਹਿਬ ਦੇ ਵਿੱਚ ਉਹ ਦਿਖਾਇਆ ਹੋਇਆ। ਕੁਛ ਇੱਥੇ ਜਿਹੜੀਆਂ ਇਹ ਤਸਵੀਰਾਂ ਲੱਗੀਆਂ ਹੋਈਆਂ ਨੇ। ਬਾਕੀ ਇਸ ਤੋਂ ਬਾਅਦ 'ਚੋਂ ਆਪਾਂ ਤੁਹਾਨੂੰ ਕਿਲ੍ਹਾ ਦਿਖਾਵਾਂਗੇ, ਜਿਹੜੇ ਕਿਲ੍ਹੇ ਦੇ ਵਿੱਚ ਬੀਬੀ ਰਜਨੀ ਜੀ ਰਹਿੰਦੇ ਹੁੰਦੇ ਸੀ। ਜਿਹੜਾ ਦੁਨੀ ਚੰਦ ਦਾ ਕਿਲ੍ਹਾ ਸੀ, ਉਹ ਵੀ ਅੱਜ ਸ਼ਹਿਰ Patti ਦੇ ਵਿੱਚ ਮੌਜੂਦ ਹੈ। ਉੱਧਰ ਆਪਾਂ ਹੁਣ ਚੱਲਾਂਗੇ।
ਗੁਰਦੁਆਰਾ ਸਾਹਿਬ ਦੇ ਆਪਾਂ ਤੁਹਾਨੂੰ ਦਰਸ਼ਨ ਕਰਵਾਤੇ, ਨਾਲੇ ਸਾਰਾ ਇਤਿਹਾਸ ਦੱਸਿਆ ਤੇ ਗੁਰਦੁਆਰਾ ਸਾਹਿਬ ਦੇ ਨਾਲ ਇੱਥੇ ਸਕੂਲ ਵੀ ਬਣਿਆ ਹੋਇਆ, Bibi Rajni senior secondary school Patti, ਅਧੀਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਤੇ ਇੱਥੇ ਨਾਲੇ ਸਕੂਲ ਬਣਿਆ ਹੋਇਆ ਬੀਬੀ ਰਜਨੀ ਜੀ ਦੇ ਨਾਮ ਤੇ। ਤੇ ਹੁਣ ਆਪਾਂ ਇੱਥੋਂ ਚੱਲਾਂਗੇ ਜਿਹੜਾ ਕਿਲ੍ਹਾ ਬੀਬੀ ਰਜਨੀ ਜੀ ਦਾ, ਜਿਹੜੇ ਬੀਬੀ ਰਜਨੀ ਜੀ ਦੇ ਪਿਤਾ ਸੀ ਉਹਨਾਂ ਦਾ ਕਿਲ੍ਹਾ ਹੈ ਨਾ, ਉਹ ਤੁਹਾਨੂੰ ਕਿਲ੍ਹਾ ਆਪਾਂ ਦਿਖਾਵਾਂਗੇ। ਉਹ ਵੀ ਅੱਜ ਉਹ ਵੀ ਹੁਣ ਮੌਜੂਦ ਹੈ Patti ਸ਼ਹਿਰ ਦੇ ਵਿੱਚ, ਉਹ ਆਪਾਂ ਸਾਰਾ ਕਿਲ੍ਹਾ ਤੁਹਾਨੂੰ ਦਿਖਾਵਾਂਗੇ ਤੇ ਚੱਲਦੇ ਹਾਂ ਲੈ ਕੇ। ਤੇ ਇੱਧਰ ਬਾਕੀ ਆਹ ਸਾਰਾ ਸ਼ਹਿਰ Patti ਹੈ, ਇੱਧਰ ਕੁਛ ਹੋਰ ਆਲੇ ਦੁਆਲੇ ਜਿਵੇਂ ਆਹ ਦੁਕਾਨਾਂ ਹੋ ਗਈਆਂ ਹੈ ਨਾ। ਤੇ ਇਹ ਗੁਰਦੁਆਰਾ ਸਾਹਿਬ ਸ਼ਹਿਰ ਦੇ ਵਿੱਚ ਆ ਕੇ ਨੇ। ਤੇ ਇੱਧਰ ਨਾਲੇ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ, ਇੱਧਰ ਨਾਲੇ ਆਹ ਰੇਲਵੇ ਸਟੇਸ਼ਨ ਹੈ Patti ਦਾ, ਰੇਲਵੇ ਸਟੇਸ਼ਨ ਦੇ ਸਾਹਮਣੇ ਹੀ ਇਹ ਗੁਰਦੁਆਰਾ ਸਾਹਿਬ ਨੇ। ਆਹ ਸਾਹਮਣੇ ਸਟੇਸ਼ਨ ਹੈ ਤੇ ਸਟੇਸ਼ਨ ਦੇ ਸਾਹਮਣੇ ਹੀ ਇਹ ਗੁਰਦੁਆਰਾ ਸਾਹਿਬ ਨੇ। ਗੂਗਲ ਮੈਪ 'ਤੇ ਲਾ ਕੇ ਤੁਸੀਂ ਆ ਸਕਦੇ ਹੋ ਲੋਕੇਸ਼ਨ ਭਰ ਕੇ, ਗੁਰਦੁਆਰਾ ਬੀਬੀ ਰਜਨੀ ਜੀ ਭਰ ਕੇ ਲੋਕੇਸ਼ਨ ਜਿਹੜੀ ਆ ਜਾਂਦੀ ਹੈ ਗੁਰਦੁਆਰਾ ਸਾਹਿਬ ਦੀ। ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਲਏ ਤੇ ਹੁਣ ਆਪਾਂ ਤੁਹਾਨੂੰ ਕਿਲ੍ਹਾ ਦਿਖਾਵਾਂਗੇ, ਜਿਹੜਾ ਕਿਲ੍ਹਾ ਬੀਬੀ ਰਜਨੀ ਜੀ ਦੇ ਪਿਤਾ ਜੀ ਦਾ ਸੀ, ਜਿੱਥੇ ਬੀਬੀ ਰਜਨੀ ਜੀ ਰਹਿੰਦੇ ਹੁੰਦੇ ਸੀ। ਤੇ ਨਾਲ ਨਾਲ ਇੱਥੇ ਰੇਲਵੇ ਆਹ ਲਾਈਨ ਆ ਗਈ, ਰੇਲਵੇ ਟਰੈਕ ਆ ਗਿਆ ਤੇ ਰੇਲਵੇ ਸਟੇਸ਼ਨ ਦੇ ਨੇੜੇ ਹੀ ਇਹ ਗੁਰਦੁਆਰਾ ਸਾਹਿਬ ਨੇ। ਜਿਵੇਂ ਆਪਾਂ ਪਹਿਲਾਂ ਤੁਹਾਨੂੰ ਦੱਸਿਆ, ਗੂਗਲ ਮੈਪ 'ਤੇ ਲੋਕੇਸ਼ਨ ਲਾ ਕੇ ਤੁਸੀਂ ਆ ਸਕਦੇ ਹੋ। ਆਹ ਰਸਤਾ ਆਉਂਦਾ ਹੈ ਰੇਲਵੇ ਟਰੈਕ ਦੇ ਨਾਲ ਨਾਲ, ਫਾਟਕਾਂ ਦੇ ਕੋਲੋਂ ਰਾਹ ਮੁੜਦਾ। ਬਾਕੀ ਆਹ ਸਾਰਾ ਸ਼ਹਿਰ Patti ਹੈ, Patti ਸ਼ਹਿਰ ਦੇ ਵਿੱਚ ਆ ਕੇ ਇਹ ਗੁਰਦੁਆਰਾ ਸਾਹਿਬ ਨੇ। ਤੇ ਚੱਲਦੇ ਹਾਂ ਹੁਣ ਆਪਾਂ ਕਿਲ੍ਹਾ ਦਿਖਾਉਂਦੇ ਹਾਂ ਤੁਹਾਨੂੰ। ਤੇ ਆਪਾਂ ਕਿਲ੍ਹੇ ਦੇ ਕੋਲੇ ਆ ਗਏ ਬਿਲਕੁਲ। ਤੇ ਇਹ ਜਿਹੜਾ ਕਿਲ੍ਹਾ ਇਹ ਬਣਿਆ ਹੋਇਆ Patti ਸ਼ਹਿਰ ਦੇ ਬਿਲਕੁਲ ਵਿਚਕਾਰ ਆ ਕੇ ਬਣਿਆ ਹੋਇਆ। ਹਲੇ ਵੀ ਜਿਹੜੀ ਕਿਲ੍ਹੇ ਦੀ ਇਮਾਰਤ ਹੈ ਕਾਫੀ ਹੱਦ ਤੱਕ ਖੜ੍ਹੀ ਹੈ, ਕਿਉਂਕਿ ਪੁਰਾਣੇ ਸਮਿਆਂ ਦੇ ਵਿੱਚ ਜਿਹੜੇ ਕਿਲ੍ਹੇ ਉਹ ਬਣਾਉਂਦੇ ਹੁੰਦੇ ਸੀਗੇ ਬਹੁਤ ਮਜ਼ਬੂਤ ਬਣਾਉਂਦੇ ਹੁੰਦੇ ਸੀ। ਤੇ ਚੱਲਦੇ ਹਾਂ ਅੰਦਰ ਵੀ ਲੈ ਕੇ ਆਪਾਂ ਤੁਹਾਨੂੰ ਜਾਵਾਂਗੇ। ਤੇ ਕੁਛ ਐਵੇਂ ਦਾ ਰਸਤਾ ਜਾਂਦਾ ਹੈ ਕਿਲ੍ਹੇ ਨੂੰ। ਚੱਲਦੇ ਹਾਂ ਆਪਾਂ ਕਿਲ੍ਹੇ ਦੇ ਅੰਦਰ। ਆਹ ਕਿਲ੍ਹੇ ਦਾ ਮੇਨ ਜਿਹੜਾ ਗੇਟ ਆ ਗਿਆ ਹੈ ਨਾ, ਤੇ ਅੰਦਰੋਂ ਤੁਹਾਨੂੰ ਕਿਲ੍ਹਾ ਜਿਹੜਾ ਆਪਾਂ ਦਿਖਾਉਂਦੇ ਹਾਂ ਚੱਲ ਕੇ। ਤੇ ਆ ਜਾਓ ਬਈ।
ਤੇ ਹਲੇ ਵੀ ਜਿਹੜੀ ਕਿਲ੍ਹੇ ਦੀ ਇਮਾਰਤ ਹੈ ਉਹ ਸਹੀ ਪਈ ਹੈ, ਸਹੀ ਸਲਾਮਤ ਪਈ ਹੈ ਕੁਛ ਹੱਦ ਤੱਕ। ਬਾਕੀ ਅੱਗੇ ਜਾ ਕੇ ਆਪਾਂ ਦੇਖਦੇ ਹਾਂ। ਤੇ ਇਸ ਤਰ੍ਹਾਂ ਦਾ ਕਿਲ੍ਹਾ ਇਹ ਅੰਦਰੋਂ ਆਹੀ ਹੈ ਬਾਈ, ਜਾਂ ਅੱਗੇ ਵੀ ਮਤਲਬ ਜਾ ਸਕਦੇ ਹਾਂ ਇਹਦੇ ਇੱਥੇ ਤੱਕ ਆ?
ਹਾਂਜੀ, ਇੱਧਰ ਇੱਧਰ ਦੇ ਉੱਪਰ ਚੜ੍ਹ ਸਕਦੇ ਆ।
ਅੱਛਾ, ਉੱਪਰ ਚੜ੍ਹ ਸਕਦੇ ਹਾਂ, ਠੀਕ ਹੈ, ਠੀਕ ਹੈ।
ਹਾਂਜੀ,
ਤੇ ਇਸ ਤਰ੍ਹਾਂ ਦਾ ਇਹ ਕਿਲ੍ਹਾ ਅੰਦਰੋਂ, ਇਹ ਵੈਸੇ Patti ਸ਼ਹਿਰ ਦੇ ਬਿਲਕੁਲ ਵਿਚਕਾਰ ਆ ਕੇ ਹੈ। ਤੇ ਆ ਬਾਈ ਹੋਣੀ ਆਪਾਂ ਨੂੰ ਮਿਲੇ ਸੀ, ਇੱਥੋਂ ਲੋਕਲ ਨੇ ਬਾਈ ਹੋਣੀ। ਹੋਰ ਬਾਈ ਕੀ ਹਾਲ ਨੇ ਜੀ?
ਬਹੁਤ ਵਧੀਆ ਸਰ। ਤੁਸੀਂ ਸੁਣਾਓ?
ਕੀ ਨਾਮ ਆ ਬਾਈ ਆਪਣਾ?
ਆਪਣਾ ਗੁਰਜੰਟ ਸਿੰਘ ਹੈ ਜੀ, ਆਰਮੀ ਵਿੱਚ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ। ਬੀਬੀ ਰਜਨੀ ਨਾਲ ਇਹ ਪੁਰਾਣੇ ਬੀਬੀ ਰਜਨੀ ਜੀ ਉਹਨਾਂ ਦਾ ਕਿਲ੍ਹਾ ਹੈ।
ਹਾਂਜੀ
ਇੱਥੇ ਟਾਈਮ ਉਸ ਟਾਈਮ ਜਦੋਂ ਗੋਲੀਆਂ ਚਲਾਉਣ ਵਾਸਤੇ ਜਾਂ ਇਹ ਪੂਰਾ ਬਣਿਆ ਹੋਇਆ ਸੀ, ਕਾਫੀ ਉੱਚਾ ਸੀ। ਹੁਣ ਤਾਂ ਇਹ ਸਾਈਡ 'ਤੇ ਵੀ ਇਮਾਰਤ ਪੈ ਕੇ ਭਰਤੀ ਪੈ ਕੇ ਥੋੜ੍ਹਾ ਬਰਾਬਰ 'ਤੇ ਹੋ ਗਿਆ। ਇਹ ਕਿਲ੍ਹਾ ਬਹੁਤ ਜ਼ਿਆਦਾ ਉੱਚਾ ਹੈ।
ਹਾਂਜੀ,
ਇੱਥੇ ਪੂਰਾ ਬਹੁਤ ਜ਼ਿਆਦਾ ਉੱਚਾ ਕਿਲ੍ਹਾ ਬਣਿਆ ਹੋਇਆ ਹੈ।
ਠੀਕ ਹੈ ਜੀ, ਠੀਕ ਹੈ,
ਇਹ ਸਾਰੇ ਇੱਥੇ ਸੈਨਿਕ ਲਾ ਕੇ ਜਦੋਂ ਸਾਈਡਾਂ 'ਤੇ ਉਦੋਂ ਉਸ ਵੇਲੇ ਗੋਲੀਬਾਰੀ ਕਰਦੇ ਸੀ, ਜਿੱਦਾਂ ਪੂਰੀ ਪ੍ਰੋਟੈਕਸ਼ਨ ਸੀ ਇਸ।
ਹਾਂਜੀ, ਠੀਕ ਹੈ ਜੀ। ਤੇ ਇਹ ਬਾਈ ਹੋਣੀ ਆਪਾਂ ਨੂੰ ਇੱਥੇ ਤੱਕ ਲੈ ਕੇ ਆਏ ਨੇ, ਧੰਨਵਾਦ ਬਾਈ ਹੋਣੀਆਂ ਦਾ, ਧੰਨਵਾਦ ਜੀ ਬਹੁਤ ਬਹੁਤ। ਤੇ ਸਾਰਾ ਮੈਂ ਤੁਹਾਨੂੰ ਅੱਗੇ ਹੋਰ ਕੁਛ ਦਿਖਾ ਦਿੰਦਾ ਹਨਾ ਜਾ ਕੇ। ਤੇ ਪੁਰਾਣੇ ਸਮਿਆਂ ਦੇ ਵਿੱਚ ਕਿਉਂਕਿ ਮਜ਼ਬੂਤ ਕਿਲ੍ਹੇ ਬਣਾਉਂਦੇ ਹੁੰਦੇ ਸੀਗੇ, ਤਾਂ ਕਰਕੇ ਇਹਦੀ ਇਮਾਰਤ ਹਲੇ ਕੁਛ ਹੱਦ ਤੱਕ ਖੜ੍ਹੀ ਹੈ। ਤੇ ਅੱਗੇ ਵੀ ਆਪਾਂ ਜਾ ਕੇ ਅੱਗਿਓਂ ਦੇਖਦੇ ਹਾਂ। ਕਿਸੇ ਸਮੇਂ ਦੇ ਵਿੱਚ ਇਹ ਕਿਲ੍ਹੇ ਦੇ ਵਿੱਚ ਬੀਬੀ ਰਜਨੀ ਜੀ ਉਹ ਰਹਿੰਦੇ ਹੁੰਦੇ ਸੀਗੇ।
ਤੇ ਇੱਧਰ ਵੀ ਕੁਝ ਕਮਰੇ ਜਿਹੜੇ ਬਣੇ ਹੋਏ ਨੇ, ਆ ਗੇਟ ਜਾ ਰਿਹਾ ਅੰਦਰ ਨੂੰ, ਰਸਤਾ ਜਿਹੜਾ ਉਹ ਜਾ ਰਿਹਾ, ਇੱਥੇ ਕਮਰੇ ਬਣੇ ਹੋਏ ਨੇ ਕਿਲ੍ਹੇ ਦੇ।
ਤੇ ਇੱਧਰ ਇੱਕ ਖੂਹ ਵੀ ਹੈ ਮੇਰੇ ਖਿਆਲ 'ਚ, ਇਹ ਵੀ ਆਪਾਂ ਜਾ ਕੇ ਦੇਖਦੇ ਹਾਂ। ਇਹ ਪੁਰਾਤਨ ਜਿਹੜਾ ਉਹ ਖੂਹ ਆ ਗਿਆ। ਇਹ ਉਹੀ ਪੁਰਾਣੇ ਸਮਿਆਂ ਦੇ ਵਿੱਚ ਇਹੀ ਖੂਹ ਜਿਹੜਾ ਵਰਤਿਆ ਜਾਂਦਾ ਹੋਊ ਜਦੋਂ ਬੀਬੀ ਰਜਨੀ ਜੀ ਇੱਥੇ ਰਹਿੰਦੇ ਰਹੇ ਹੋਣਗੇ। ਬਾਕੀ ਆਹ ਆਲੇ ਆਲੇ ਦੁਆਲੇ ਵਾਲੇ ਮੋਰਚੇ ਆ ਗਏ ਕਿਲ੍ਹੇ ਦੇ ਹੈ ਨਾ, ਜਿਵੇਂ ਜਿੱਥੇ ਸਿਪਾਹੀ ਜਿਹੜੇ ਖੜ੍ਹਦੇ ਹੁੰਦੇ ਸੀ। ਇਹ ਚਾਰੇ ਪਾਸੇ ਨੇ ਕਿਲ੍ਹੇ ਦੇ, ਆਹ ਸਾਈਡ ਵੀ ਹੈ। ਅਤੇ ਇਸ ਤਰ੍ਹਾਂ ਦਾ ਇਹ ਕਿਲ੍ਹਾ ਜਿਹੜਾ ਉਹ ਬਣਿਆ ਹੋਇਆ। ਅਤੇ ਅੱਗੇ ਚੱਲਦੇ ਹਾਂ, ਅੱਗਿਓਂ ਆਪਾਂ ਦਿਖਾਉਂਦੇ ਹਾਂ ਜਾ ਕੇ ਤੁਹਾਨੂੰ ਹੋਰ। ਅਤੇ ਆਪਾਂ ਅੱਗੇ ਚੱਲਦੇ ਹਾਂ, ਬਾਈ ਹੋਣੀ ਕਹਿੰਦੇ ਵੀ ਉੱਪਰ ਜਾਣ ਦਾ ਰਸਤਾ ਜਿਹੜਾ ਹੈਗਾ ਹੈ ਨਾ, ਅਤੇ ਬਾਈ ਹੋਣੀ ਆਪਾਂ ਨੂੰ ਲੈ ਕੇ ਜਾਣਗੇ। ਅਤੇ ਇੱਥੋਂ ਜਿਵੇਂ ਆਹ ਪੌੜੀਆਂ ਜਿਹੜੀਆਂ ਬਣੀਆਂ ਹੋਈਆਂ ਨੇ, ਅਤੇ ਕੁਛ ਇਸ ਤਰ੍ਹਾਂ ਦਾ ਕਿਲ੍ਹਾ ਅੰਦਰੋਂ।
ਤੇ ਉੱਪਰੋਂ ਕੁਛ ਐਵੇਂ ਦੇ ਹਾਲਾਤ ਨੇ ਹੁਣ ਕਿਲ੍ਹੇ ਦੇ ਅੱਜ ਦੇ ਸਮੇਂ ਦੇ ਵਿੱਚ।
ਤੇ ਉਸ ਟਾਈਮ ਰਾਜਿਆਂ ਦੀ ਪ੍ਰੋਟੈਕਸ਼ਨ ਵਾਸਤੇ ਇੱਥੇ ਸੈਨਿਕ ਬੈਠਦਾ ਸੀ ਆਪਣਾ ਫ- ਹਾਂਜੀ, ਮੋਰਚੇ ਬਣਾਏ ਹੋਏ ਆ।
ਹਾਂਜੀ, ਮੋਰਚੇ ਮੋਰਚੇ ਲਾਉਂਦੇ ਹੁੰਦੇ ਸੀ। ਹਾਂਜੀ ਹਾਂਜੀ, ਜਿਵੇਂ ਸਾਰੇ ਕਿਲ੍ਹਿਆਂ ਦੇ ਵਿੱਚ ਆਪਾਂ ਦੇਖਦੇ ਹਾਂ ਨਾ, ਇੱਥੇ ਮੋਰਚੇ ਜਿਹੜੇ ਉਹ ਲਾਏ ਜਾਂਦੇ ਸੀਗੇ ਰਾਜਿਆਂ ਵੱਲੋਂ। ਤੇ ਆਹ ਰਸਤਾ ਹੈਗਾ ਇੱਥੇ, ਇੱਥੋਂ ਸਾਰਾ ਕਿਲ੍ਹਾ ਦਿਖਦਾ ਹਨਾ, ਤੇ ਆਪਾਂ ਥੱਲੋਂ ਦਿਖਾਇਆ ਸੀ ਤੁਹਾਨੂੰ ਸਾਰਾ ਕਿਲ੍ਹਾ। ਉਹ ਮੇਨ ਦਰਵਾਜ਼ਾ ਆ ਗਿਆ ਹਨਾ ਕਿਲ੍ਹੇ ਦਾ, ਤੇ ਇੱਥੇ ਆਪਾਂ ਖੜ੍ਹੇ ਸੀਗੇ ਪਹਿਲਾਂ। ਬਾਕੀ ਆਹ ਸਾਰੀ ਚਾਰ ਦੀਵਾਰੀ ਆ ਗਈ ਕਿਲ੍ਹੇ ਦੀ, ਬਹੁਤ ਮਜ਼ਬੂਤੀ ਨਾਲ ਚਾਰ ਦੀਵਾਰੀ ਜਿਹੜੀ ਕਿਲ੍ਹੇ ਦੀ ਕਰੀ ਹੋਈ ਹੈ। ਬਾਕੀ ਇੱਧਰੋਂ ਸਾਰਾ Patti ਸ਼ਹਿਰ ਆ ਗਿਆ, Patti ਸ਼ਹਿਰ ਦੇ ਬਿਲਕੁਲ ਵਿਚਕਾਰ ਆ ਗਿਆ ਇਹ ਕਿਲ੍ਹਾ। ਤੇ ਇੱਧਰ ਇਹ ਕੁਛ ਕਮਰੇ ਬਣੇ ਹੋਏ ਨੇ ਹਨਾ, ਤੇ ਹੁਣ ਤਾਂ ਫਿਲਹਾਲ ਇਹਨਾਂ ਦਾ ਮਤਲਬ ਕਾਫੀ ਪੁਰਾਣੇ ਹੋ ਗਏ, ਉਸ ਕਰਕੇ ਉਸ ਹਿਸਾਬ ਨਾਲ ਇਹਨਾਂ ਦੇ ਹਾਲਾਤ ਨੇ। ਤੇ ਬਾਈ ਤੁਸੀਂ ਮਤਲਬ ਕਿੰਨੇ ਸਮੇਂ ਤੋਂ ਐਵੇਂ ਦੇਖ ਰਹੇ ਹੋ ਕਿਲ੍ਹੇ ਨੂੰ ਇਹਨੂੰ?
ਇਹਨੂੰ ਵੀਰੇ ਅਸੀਂ ਤਾਂ ਕਾਫੀ ਟਾਈਮ ਤੋਂ, ਮੇਰੀ ਮਤਲਬ ਕਿ ਪੱਚੀ ਸਾਲ ਉਮਰ ਹੋ ਗਈ ਆ, ਉਸ ਤੋਂ ਬਾਅਦ ਜਦੋਂ ਅਸੀਂ ਸੁਰਤ ਸੰਭਾਲੀ ਆ ਤੇ ਦੇਖ ਰਹੇ ਹਾਂ ਕਿਲ੍ਹਾ ਇਸ ਤਰ੍ਹਾਂ ਦਾ ਇਸ ਤਰ੍ਹਾਂ ਹੀ।
ਇਸ ਤਰ੍ਹਾਂ ਦਾ ਇਸ ਤਰ੍ਹਾਂ ਹੀ ਹੈ।
ਹਾਂਜੀ।
ਠੀਕ ਹੈ, ਠੀਕ ਹੈ। ਇਹਦੇ 'ਤੇ ਮਤਲਬ ਕੋਈ ਰੈਨੋਵੇਸ਼ਨ ਵੀ ਕੀਤੀ ਹੋਈ ਹੈ, ਮੁਰੰਮਤ ਇਹਦੀ ਮਤਲਬ ਬਾਅਦ ਚੋਂ?
ਨਹੀਂ, ਉਸ ਤੋਂ ਬਾਅਦ ਨਹੀਂ ਸਰ ਇਹਦੇ ਕੋਈ ਨਹੀਂ, ਇੱਕ ਦੋ ਵਾਰ ਮਤਲਬ ਕਿ ਇੱਥੋਂ ਸਫਾਈ ਹੋਈ, ਕੰਮ ਸ਼ੁਰੂ ਹੋਇਆ ਸੀ, ਪਰ ਉਹ ਫਿਰ ਰੁਕ ਗਿਆ।
ਠੀਕ ਹੈ ਜੀ, ਫੇਰ ਹੋ ਗਿਆ।
ਹਾਂਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ। ਤੇ ਜਿਵੇਂ ਬਾਈ ਹੁਣੀਆਂ ਨੇ ਆਪਾਂ ਨੂੰ ਦੱਸਿਆ ਹਨਾ, ਸਾਰੀ ਜਾਣਕਾਰੀ ਬਾਈ ਹੁਣੀਆਂ ਨੇ ਦਿੱਤੀ ਆ ਆਪਾਂ ਨੂੰ ਵੀ ਕਿਲ੍ਹਾ ਇਹਦੀ ਮੁਰੰਮਤ ਮਤਲਬ ਕਦੇ ਨਹੀਂ ਹੋਈ ਹੈ ਨਾ ਦੁਬਾਰਾ ਫਿਰ। ਬਾਕੀ ਆਪਾਂ ਸਾਰਾ ਹਾਲਾਤ ਤੁਹਾਨੂੰ ਦਿਖਾਏ ਦਿੱਤੇ ਕਿਲ੍ਹੇ ਦੇ। ਤੇ ਬਾਈ ਕਹਿੰਦੇ ਵੀ ਹੁਣ ਮਤਲਬ ਕਾਫੀ ਜਾਣੇ ਦੇਖਣ ਆਉਂਦੇ ਨੇ ਇਹਨੂੰ ਹਨਾ, ਤੇ ਜਿਵੇਂ ਹੁਣ ਪਿਛਲੇ ਦਿਨਾਂ ਦੇ ਵਿੱਚ ਫਿਲਮ ਆਈ ਆ, ਉਸ ਤੋਂ ਬਾਅਦ ਚੋਂ ਸਾਰੇ ਮਤਲਬ Patti ਦੇ ਵਿੱਚ ਆਉਂਦੇ ਨੇ, ਕਿਲ੍ਹਾ ਦੇਖ ਕੇ ਜਾਂਦੇ ਨੇ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਨੇ। ਤੇ ਇੱਧਰ ਮੇਨ ਦਰਵਾਜ਼ੇ ਦੇ ਕੋਲ ਵੀ ਕੁਛ ਇੱਥੇ ਜਿਵੇਂ ਕਮਰੇ ਬਣੇ ਹੋਏ ਨੇ, ਜਿਵੇਂ ਮੇਨ ਦਰਵਾਜ਼ੇ ਦੇ ਕੋਲੇ ਸੈਨਿਕ ਬੈਠਦੇ ਹੋਣਗੇ ਉਹਨਾਂ ਦੇ ਬੈਠਣ ਨੂੰ, ਕਿਉਂਕਿ ਜਿਵੇਂ ਪ੍ਰੋਟੈਕਸ਼ਨ ਵਾਸਤੇ ਹੈ ਨਾ, ਇੱਥੇ ਵੀ ਕੁਛ ਕਮਰੇ ਜਿਹੜੇ ਉਹ ਬਣੇ ਹੋਏ ਨੇ। ਬਿਲਕੁਲ ਬਰੀਕ ਇੱਟਾਂ ਦਾ ਜਿਹੜਾ ਇਹ ਕਿਲ੍ਹਾ ਬਣਿਆ ਹੋਇਆ, ਜਿਵੇਂ ਪੁਰਾਤਨ ਸਾਰੇ ਕਿਲ੍ਹੇ ਹੁੰਦੇ ਸੀਗੇ, ਇਹਦੀ ਸਾਰੀ ਬਣਤਰ ਹੈ ਜਿਹੜੀ ਉਸ ਤਰ੍ਹਾਂ ਦੀ ਉਹ ਆ। ਆ ਪੁਰਾਣੇ ਉਸੇ ਤਰ੍ਹਾਂ ਮਤਲਬ ਜਿਹੜੇ ਥਾਂਵਲੇ ਹੈ ਨਾ, ਜਿਵੇਂ ਰਾਜੇ ਮਹਾਰਾਜੇ ਕਿਲ੍ਹੇ ਜਿਹੜੇ ਬਣਾਉਂਦੇ ਹੁੰਦੇ ਸੀ। ਬਾਕੀ ਆਹ ਇੱਧਰ ਮੇਨ ਦਰਵਾਜ਼ਾ ਆ ਗਿਆ ਜਿਹੜਾ ਆਪਾਂ ਤੁਹਾਨੂੰ ਪਹਿਲਾਂ ਦਿਖਾਇਆ ਸੀ ਐਂਟਰੀ ਟਾਈਮ। ਤੇ ਆਹ ਮੋਰਚੇ ਆ ਗਏ, ਜਿਹੜੇ ਮੋਰਚੇ ਆਪਾਂ ਤੁਹਾਨੂੰ ਅੰਦਰੋਂ ਦਿਖਾਏ ਸੀ, ਉੱਪਰੋਂ ਖੜ੍ਹ ਕੇ ਦਿਖਾਏ ਸੀਗੇ। ਤੇ ਇਹ ਸਾਰਾ ਕਿਲ੍ਹਾ, ਬਾਕੀ ਆਹ ਸਾਰਾ ਆਲੇ ਦੁਆਲੇ Patti ਜਿਹੜਾ ਉਹ ਸ਼ਹਿਰ ਆ ਗਿਆ, ਬਿਲਕੁਲ ਸ਼ਹਿਰ ਦੇ ਵਿੱਚ ਆ ਕੇ ਇਹ ਕਿਲ੍ਹਾ ਜਿਹੜਾ ਬਣਿਆ ਹੋਇਆ। ਤੇ ਵੀਰੇ ਹੋਣਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਨਾ, ਵੀਰੇ ਹੋਣਿਆਂ ਨਾਲ ਵੀਡੀਓ ਬਣਵਾਈ ਜਿਹੜੀ। ਤੇ ਚਲੋ ਠੀਕ ਆ ਬਾਈ ਹੈ ਨਾ, ਓਕੇ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਹਾਂਜੀ ਬਹੁਤ, ਹਾਂਜੀ, ਬਹੁਤ ਖੁਸ਼ੀ ਹੋਈ ਤੁਹਾਨੂੰ ਮਿਲ ਕੇ ਸਰ।
ਠੀਕ ਹੈ ਜੀ, ਠੀਕ ਹੈ, ਓਕੇ ਵੀਰੇ, ਓਕੇ ਜੀ।
ਹਾਂਜੀ, ਠੀਕ ਹੈ, ਸਤਿ ਸ਼੍ਰੀ ਅਕਾਲ।
ਤੇ ਸਾਰਾ ਕਿਲ੍ਹਾ ਆਪਾਂ ਤੁਹਾਨੂੰ ਦਿਖਾਤਾ ਹਨਾ, ਤੇ ਸਾਰਾ ਇਤਿਹਾਸ ਵੀ ਦੱਸਿਆ Bibi Rajni ji ਦਾ। ਤੇ ਇਹ ਕਿਲ੍ਹਾ ਬਿਲਕੁਲ ਸ਼ਹਿਰ ਦੇ ਵਿੱਚ ਆ ਕੇ ਹੈ, ਤੇ ਜਿਵੇਂ ਆਪਾਂ ਤੁਹਾਨੂੰ ਸਾਰਾ ਕਿਲ੍ਹਾ ਇਹ ਦਿਖਾਇਆ ਹੀ ਹੈ, ਬਾਕੀ ਤੁਸੀਂ ਪਿੱਛੇ ਇਹ ਕਿਲ੍ਹਾ ਦੇਖ ਰਹੇ ਹੋ। ਬਾਕੀ ਅੱਜ ਦੀ ਵੀਡੀਓ ਦਾ ਆਪਾਂ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।